ਸੱਟ ਕਿੱਦਾਂ ਲੱਗੀ ਵੀਰੇ?
ਅਸੀਂ ਉੱਥੇ ਖੜੇ ਸੀ, ਇੱਕਦਮ ਪਤਾ ਨਹੀਂ ਕੀ ਹੋਇਆ, ਉੱਪਰ ਤੋਂ ਅਥਰੂ ਗੈਸ ਦੇ ਗੋਲੇ ਗਿਰਨ ਲੱਗ ਗਏ, ਟੀਅਰ ਗੈਸ ਦੇ।
ਆਪਣੇ ਹੱਕ ਲੈ ਕੇ ਜਾਵਾਂਗੇ, ਹੱਕਾਂ ਲਈ ਆਏ ਆ। ਸਾਨੂੰ ਪਿੱਛੇ ਘਰ ਪਰਿਵਾਰ ਦੀ ਕੋਈ ਫਿਕਰ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ, ਆਪਣੇ ਹੱਕ ਲੈ ਕੇ ਜਾਵਾਂਗੇ।
ਤੇ ਜੋ ਹੁਣ ਇਹ ਜਲ ਸੇਵਾ ਕਿਤੇ, ਜਿਵੇਂ ਤੁਸੀਂ ਦੱਸਿਆ ਉੱਥੇ ਟੀਅਰ ਗੈਸ ਹੈ, ਜਦ ਪਤਾ ਕਿ ਉੱਧਰ ਸੱਟ ਲੱਗ ਸਕਦੀ ਹੈ, ਡਰ ਨਹੀਂ ਲੱਗਦਾ ਫਿਰ ਵੀ ਜਾਂਦੇ ਹੋ?
ਨਹੀਂ, ਇਹ ਨੌਜਵਾਨੀ ਇੱਦਾਂ ਦੀ ਹੈ, ਖੂਨ ਹੈ ਪਹਿਲਾਂ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ, ਉਹ ਨਹੀਂ ਡਰੇ ਹੈਗੇ, ਉਹ 1.25 ਲੱਖ ਨਾਲ ਇੱਕ ਲੜਾਉਂਦੇ ਸੀਗੇ, ਅਸੀਂ ਫੇਰ ਨਹੀਂ ਉਹ ਡਰਾਂਗੇ।
ਬੇਟਾ ਹੈ ਜੀ ਮੇਰਾ ਉਹ, ਤੇ ਉੱਥੇ ਜਿਹੜੀ ਫਾਇਰਿੰਗ ਹੋ ਰਹੀ ਹੈ ਉਹਦੇ ਵਿੱਚ ਜਿਹੜੇ ਉੱਪਰੋਂ ਗੈਸ ਗੋਲੇ ਸਿੱਟੇ ਜਾ ਰਹੇ ਆ, ਉਹਦੇ ਕਰਕੇ ਬੱਚੇ ਦੇ ਚੋਟ ਲੱਗੀ ਹੈ।
ਸੋ shambhu border ਦੇ ਉੱਪਰ ਖੜੇ ਆ, ਜਿੱਥੇ ਜੋ ਵੀ ਕਿਸਾਨ ਆ ਰਹੇ ਨੇ, ਕਿਵੇਂ ਸੇਵਾ ਕਰ ਰਹੇ ਨੇ, ਇਹਨਾਂ ਦੀਆਂ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ। ਇੱਥੇ ਇੱਕ ਸਰਦਾਰ ਜੀ ਆਏ ਨੇ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੇ ਘਰ ਬੱਚਿਆਂ ਨੂੰ ਲੈ ਕੇ ਆਏ ਹੋਏ ਨੇ ਤੇ ਜਲ ਦੀ ਸੇਵਾ ਕਰ ਰਹੇ ਨੇ। ਆਓ ਇਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਆਏ ਹੋ ਜੀ?
ਬਨੂੜ ਤੋਂ ਜੀ।
ਹਾਂਜੀ, ਇੱਥੇ ਜਲ ਦੀ ਸੇਵਾ ਕਰਨ ਆਏ ਹੋ?
ਹਾਂਜੀ।
ਹਾਂਜੀ, ਪਰਿਵਾਰ ਪੂਰਾ ਆਇਆ ਹੋਇਆ?
ਹਾਂਜੀ ਮੈਮ, ਪਰਿਵਾਰ ਪੂਰਾ ਹੈ।
ਕਦੋਂ ਤੋਂ ਆ ਰਹੇ ਹੋ?
ਮੈਮ, 2-3 ਦਿਨ ਤੋਂ ਆ ਰਹੇ।
ਤੇ ਜੋ ਵੀ ਇੱਥੇ ਇਹ ਹਾਲਾਤ ਬਣੇ, ਇਸ ਦੌਰਾਨ ਸੇਵਾ ਕਰਨ 'ਚ ਕੋਈ ਮੁਸ਼ਕਿਲ ਆਈ ਹੋਵੇ?
ਨਹੀਂ ਮੈਮ, ਕੋਈ ਮੁਸ਼ਕਿਲ ਨਹੀਂ ਹੈ। ਸਾਡੇ ਬੱਚੇ ਹੁਣ ਵੀ ਸੱਟਾਂ ਖਾ ਕੇ ਆਏ ਨੇ ਤੇ ਕੋਈ ਪ੍ਰੋਬਲਮ ਨਹੀਂ ਹੈ।
ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ।
ਛੋਟੇ ਛੋਟੇ ਬੱਚੇ ਵੀ ਲੈ ਕੇ ਆਏ ਹੋ, ਲੱਗਦਾ ਨਹੀਂ ਵੀ ਬੱਚਿਆਂ ਨੂੰ?
ਨਹੀਂ ਮੈਮ, ਕੋਈ ਡਰ ਨਹੀਂ ਹੈ ਸਾਨੂੰ। ਆਪਣੀ ਜ਼ਮੀਨ ਲਈ, ਆਪਣੇ ਹੱਕਾਂ ਲਈ ਲੜ ਰਹੇ ਹਾਂ, ਕੋਈ ਡਰ ਨਹੀਂ ਹੈ ਸਾਨੂੰ।
ਤੇ ਰੋਜ਼ ਸਵੇਰੇ ਆਉਂਦੇ ਹੋ, ਸ਼ਾਮ ਨੂੰ ਜਾਂਦੇ ਹੋ?
ਹਾਂਜੀ ਮੈਮ।
ਤੇ ਹੋਰ ਜੋ ਵੀ ਇਹ ਸਭ ਕੁਝ ਹੋ ਰਿਹਾ, ਜਿਵੇਂ ਇੰਟਰਨੈਟ ਸੇਵਾ ਤੁਸੀਂ ਕਹਿ ਰਹੇ ਹੋ ਬਨੂੜ ਵਾਲੀ ਸਾਈਡ ਤੋਂ ਆਏ ਹੋਏ ਹੋ ਜਾਂ ਪਟਿਆਲੇ ਵਾਲੇ, ਇੰਟਰਨੈਟ ਸੇਵਾਵਾਂ ਬੰਦ ਹੋਈਆਂ, ਕੀ ਦਿੱਕਤ ਆ ਰਹੀ ਹੈ?
ਮੈਮ, ਕੋਈ ਦਿੱਕਤ ਨਹੀਂ ਹੈ, ਖਾਲੀ ਇੱਕ ਨੈਟ ਚਲਾਉਣ ਦੀ ਦਿੱਕਤ ਹੈ ਸਾਨੂੰ, ਹੋਰ ਕੋਈ ਨਹੀਂ ਹੈ। ਦਿਲ ਤੋਂ ਸੇਵਾ ਕਰਨੀ ਹੈ, ਸੇਵਾ ਕਰ ਰਹੇ ਹਾਂ ਜੀ।
ਬਿਲਕੁਲ, ਸੋ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਪਰਿਵਾਰ ਦੇ ਵੱਲੋਂ ਜਲ ਦੀ ਸੇਵਾ ਕੀਤੀ ਜਾ ਰਹੀ ਹੈ। ਭੈਣਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੇਵਾ ਕਰਨ ਆਏ ਹੋ ਪਰਿਵਾਰ ਦੇ ਨਾਲ?
ਹਾਂਜੀ, ਬਿਲਕੁਲ।
ਕਹਿਣਾ ਕੀ ਚਾਹੋਗੇ?
ਆਪਣੇ ਹੱਕ ਲੈ ਕੇ ਜਾਵਾਂਗੇ, ਹੱਕਾਂ ਲਈ ਆਏ ਆ। ਸਾਨੂੰ ਪਿੱਛੇ ਘਰ ਪਰਿਵਾਰ ਦੀ ਕੋਈ ਫਿਕਰ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ ਆ, ਆਪਣੇ ਹੱਕ ਲੈ ਕੇ ਜਾਵਾਂਗੇ।
ਪਤਾ ਲੱਗਿਆ ਕਿ ਨਾਲ ਦੇ ਸਾਥੀ ਦੇ ਸੱਟ ਲੱਗੀ ਹੈ।
ਹਾਂਜੀ, ਬੇਟਾ ਹੈ ਜੀ ਮੇਰਾ ਉਹ, ਤੇ ਉੱਥੇ ਜਿਹੜੀ ਫਾਇਰਿੰਗ ਹੋ ਰਹੀ ਹੈ ਉਹਦੇ ਵਿੱਚ ਜਿਹੜੇ ਉੱਪਰੋਂ ਗੈਸ ਗੋਲੇ ਸਿੱਟੇ ਜਾ ਰਹੇ ਆ, ਉਹਦੇ ਕਰਕੇ ਬੱਚੇ ਦੇ ਚੋਟ ਲੱਗੀ ਹੈ, ਜਦਕਿ ਆਲਰੇਡੀ ਉਹਦੀ ਲੱਤ ਤੇ ਚੋਟ ਪਹਿਲਾਂ ਤੋਂ ਲੱਗੀ ਹੋਈ ਹੈ, ਫ੍ਰੈਕਚਰ ਹੈ ਉਹਦੀ ਲੱਤ। ਤੁਹਾਨੂੰ ਇਸ ਹਿਸਾਬ ਨਾਲ ਕਹਿਣਾ ਚਾਹਾਂਗੇ ਕਿ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ ਕਿ ਆਮ ਜਨਤਾ ਨਾਲ ਕੀ ਕਸੂਰ ਕੀਤਾ ਜਾ ਰਿਹਾ ਹੈ।
ਭੈਣੇ, ਤੁਸੀਂ ਕੀ ਕਹਿਣਾ ਚਾਹੋਗੇ? ਜਲ ਦੀ ਸੇਵਾ ਕਰਨ ਆਏ ਹੋ, ਪਿਛਲੀ ਵਾਰ ਵੀ ਅੰਦੋਲਨ ਹੋਇਆ, ਫਿਰ ਤੋਂ ਅੰਦੋਲਨ ਹੋ ਰਿਹਾ।
ਹਾਂਜੀ, ਅਸੀਂ ਤਾਂ ਇਹ ਕਵਾਂਗੇ ਕਿ ਸਾਨੂੰ ਛੇਤੀ ਤੋਂ ਛੇਤੀ ਸਾਡੇ ਹੱਕ ਮਿਲਣ ਤਾਂ ਕਿ ਅਸੀਂ ਆਪਣੇ ਖੇਤਾਂ ਦੀ ਮਤਲਬ ਕਰ ਸਕੀਏ ਸੇਵਾ।
ਬਿਲਕੁਲ, ਸੋ ਵੀਰੇ ਦਾ ਗੱਲ ਕਰਦੇ ਹਾਂ, ਸੱਟ ਲੱਗੀ ਆ, ਕਹਿ ਰਿਹਾ ਕਿ ਬਾਰਡਰ ਦੇ ਉੱਪਰ ਜਾ ਕੇ ਆਇਆ। ਸੱਟ ਕਿੱਦਾਂ ਲੱਗੀ ਵੀਰੇ?
ਅਸੀਂ ਉੱਥੇ ਖੜੇ ਸੀ, ਇੱਕਦਮ ਪਤਾ ਨਹੀਂ ਕੀ ਹੋਇਆ, ਉੱਪਰ ਤੋਂ ਅਥਰੂ ਗੈਸ ਦੇ ਗੋਲੇ ਗਿਰਨ ਲੱਗ ਗਏ, ਟੀਅਰ ਗੈਸ ਦੇ, ਤੇ ਭੱਜ ਦੌੜ 'ਚ ਉਹ ਹੋ ਗਿਆ ਥੋੜ੍ਹਾ।
ਸਾਡਾ ਮਤਲਬ ਕਿ ਹਜੇ ਵੀ ਟੀਅਰ ਗੈਸ, ਅਥਰੂ ਗੈਸ ਸੁੱਟੀ ਜਾ ਰਹੀ।
ਹਾਂਜੀ, ਇਹ ਬਹੁਤ ਗਲਤ ਹੋ ਰਿਹਾ ਹੈ ਕਿ ਅਸੀਂ ਆਪਣੇ ਹੱਕਾਂ ਲਈ ਆਏ ਹਾਂ, ਨਾ ਕਿ ਅਸੀਂ ਕਿਸੇ ਨਾਲ ਲੜਨ ਨਹੀਂ ਆਏ, ਅਸੀਂ ਆਪਣਾ ਹੱਕ ਲੈਣ ਆਏ ਹਾਂ। ਇਹ ਸਰਕਾਰਾਂ ਜਿਹੜੀ ਵੀ ਹੈ, ਮੋਦੀ ਸਰਕਾਰ ਹੈ, ਸਭ ਤੋਂ ਗਲਤ ਕਰ ਰਹੀ ਹੈ।
ਤੇ ਜੋ ਹੁਣ ਇਹ ਜਲ ਸੇਵਾ ਕਿਤੇ, ਜਿਵੇਂ ਤੁਸੀਂ ਦੱਸਿਆ ਉੱਥੇ ਟੀਅਰ ਗੈਸ ਹੈ, ਜਦ ਪਤਾ ਕਿ ਉੱਧਰ ਸੱਟ ਲੱਗ ਸਕਦੀ ਹੈ, ਡਰ ਨਹੀਂ ਲੱਗਦਾ ਫਿਰ ਵੀ ਜਾਂਦੇ ਹੋ?
ਨਹੀਂ, ਇਹ ਨੌਜਵਾਨੀ ਇੱਦਾਂ ਦੀ ਹੈ, ਖੂਨ ਹੈ ਪਹਿਲਾਂ ਦਾ। ਗੁਰੂ ਗੋਬਿੰਦ ਸਿੰਘ ਜੀ ਦੇ ਲਾਲਾਂ ਦੇ ਉਹ ਨਹੀਂ ਡਰੇ ਹੈਗੇ, ਉਹ 1.25 ਲੱਖ ਨਾਲ ਇੱਕ ਲੜਾਉਂਦੇ ਸੀਗੇ, ਅਸੀਂ ਫੇਰ ਨਹੀਂ ਉਹ ਡਰਾਂਗੇ।
ਬਿਲਕੁਲ, ਸੋ ਨੌਜਵਾਨੀ ਦੇ ਵਿੱਚ ਪੂਰਾ ਜੋਸ਼ ਹੈ। ਜੋ ਨੌਜਵਾਨਾਂ ਦਾ ਕਹਿਣਾ ਹੈ ਕਿ ਆਪਣੇ ਹੱਕ ਲੈਣ ਆਏ ਆ, ਆਪਣੀ ਜ਼ਮੀਨ ਦੀ ਲੜਾਈ ਲੜਾਂਗੇ, ਆਪਣੇ ਹੱਕ ਲੈ ਕੇ ਜਾਵਾਂਗੇ। ਤਸਵੀਰਾਂ ਤੁਹਾਨੂੰ ਵਿਖਾ ਰਿਹਾ shambhu border ਦੀਆਂ, ਜਿੱਥੇ ਪਰਿਵਾਰ ਦੇ ਵੱਲੋਂ ਜਲ ਸੇਵਾ ਕੀਤੀ ਜਾ ਰਹੀ ਹੈ। ਸਹਿਯੋਗੀ ਸੰਦੀਪ ਕੁਮਾਰ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, shambhu border.